ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਪਾਵਨ ਗੁਰਬਾਣੀ ਅੰਦਰ ਫਰਮਾਨ ਕਰਦੇ ਨੇ ਕਿ ਜਿਹੜਾ ਉਹ ਸੁੱਖਾਂ ਦਾ ਦਾਤਾ ਹੈ, ਸਾਰੇ ਹੀ ਸੁੱਖਾਂ ਦਾ ਦਾਤਾ ਹੈ, ਸਾਨੂੰ ਸੁੱਖ ਦੇਣ ਵਾਲਾ ਹੈ। ਉਹ ਪਰਮਾਤਮਾ ਜਿਹੜਾ ਸਾਨੂੰ ਸਾਰੀਆਂ ਹੀ ਦਾਤਾਂ ਦਿੰਦਾ ਹੈ, ਉਹ ਪਰਮੇਸ਼ਰ ਦਾ ਨਾਮ ਸਾਨੂੰ ਜਪਣਾ ਚਾਹੀਦਾ ਹੈ, ਉਸ ਦਾ ਸਿਮਰਨ ਕਰਨਾ ਚਾਹੀਦਾ ਹੈ। ਨਿਤ ਹੀ ਉਹ ਪਰਮੇਸ਼ਰ ਦਾ ਨਾਮ ਸਾਨੂੰ ਜਪਣਾ ਚਾਹੀਦਾ ਹੈ, ਜਿਹੜਾ ਸਾਨੂੰ ਇਹ ਸਾਰੀਆਂ ਸਾਰੀਆਂ ਦਾਤਾਂ ਦੇ ਰਿਹਾ ਹੈ। ਦਾਤਾਂ ਤਾਂ ਦੇ ਹੀ ਰਿਹਾ ਹੈ, ਨਾਲ ਹੀ ਸਭ ਤੋਂ ਜਿਹੜੇ ਕੀਮਤੀ ਸਵਾਸ ਨੇ ਉਹ ਵੀ ਸਾਨੂੰ ਦੇ ਰਿਹਾ ਹੈ ਉਹ ਮਾਲਕ ਹਰੀ, ਜਿਨ੍ਹਾਂ ਦਾ ਕੋਈ ਮੁੱਲ ਨਹੀਂ। ਆਪਾਂ ਭਾਵੇਂ ਆਪਣੀ ਕਮਾਈ ਹੋਈ ਸਾਰੀ ਦੌਲਤ, ਸਾਰਾ ਧਨ ਹੀ ਕਿਉਂ ਨਾ ਦੇ ਦਈਏ ਤੇ ਆਪਾਂ ਕਹਿ ਦਈਏ ਕਿ ਇੱਕ ਸਵਾਸ ਸਾਨੂੰ ਮਿਲ ਜਾਵੇ, ਨਹੀਂ ਮਿਲਦਾ। ਉਹ ਪਰਮੇਸ਼ਰ ਇੰਨਾ ਕੀਮਤੀ ਸਾਨੂੰ ਸਵਾਸਾਂ ਰੂਪੀ ਧਨ, ਇਹ ਸਵਾਸ ਦੇ ਰਿਹਾ ਹੈ, ਇਹ ਸਾਹ ਦੇ ਰਿਹਾ ਹੈ, ਤੇ ਆਪਾਂ ਉਹਦਾ ਮੁੱਲ ਨਹੀਂ ਤਾਰ ਸਕਦੇ। ਆਪਾਂ ਹੁਣੇ ਹੀ ਸਰਵਣ ਕੀਤਾ ਹੈ, ਜਿਨ੍ਹਾਂ ਨੇ ਪੜ੍ਹਿਆ ਹੈ ਜਾਂ ਜਿਨ੍ਹਾਂ ਨੇ ਧਿਆਨ ਦੇ ਨਾਲ ਸੁਣਿਆ ਹੈ ਗੁਰਬਾਣੀ ਨੂੰ। ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਉਹਦਾ ਕੋਈ ਮੁੱਲ ਨਹੀਂ। ਜੇਕਰ ਆਪਾਂ ਆਖੀਏ ਕਿ ਕੋਈ ਲੱਖ ਦੇ ਫੁੱਲ ਚੜਾ ਕੇ ਅਸੀਂ ਉਹਨੂੰ ਖਰੀਦ ਸਕਦੇ ਹਾਂ, ਜਾਂ ਕੋਈ 500 ਮੱਥਾ ਟੇਕ ਕੇ ਉਹਨੂੰ ਖਰੀਦ ਸਕਦੇ ਹਾਂ, ਇਹ ਉਹ ਪਰਮਾਤਮਾ ਦਾ ਕੋਈ ਮੁੱਲ ਨਹੀਂ। ਹਰ ਆਪ ਅਮੋਲਕ ਹੈ, ਮੁੱਲ ਨਾ ਪਾਇਆ ਜਾਏ। ਪੈਸਿਆਂ ਦੇ ਨਾਲ ਖਰੀਦਿਆ ਨਹੀਂ ਜਾਂਦਾ ਉਹ। ਇਹ ਸਵਾਸਾਂ ਰੂਪੀ ਧਨ, ਇਹ ਨਾਮ ਜਪਣਾ ਪੈਂਦਾ ਹੈ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਚਿੱਤ ਜੜਾਓ। ਹੀਰੇ ਜੜਨੇ ਪੈਂਦੇ, ਸਵਾਸ ਹੀਰੇ ਆ। ਹੀਰਿਆਂ ਦਾ ਵੀ ਮੁੱਲ ਹੁੰਦਾ ਹੈ, ਗਹਿਣਿਆਂ ਦਾ ਵੀ, ਸੋਨੇ ਦਾ ਵੀ ਮੁੱਲ ਹੁੰਦਾ ਹੈ, ਪਰ ਇਹ ਸਵਾਸ ਜਿਹੜੇ ਹੀਰੇ ਆ, ਰਤਨ ਆ, ਇਹਨਾਂ ਦਾ ਕੋਈ ਮੁੱਲ ਨਹੀਂ। ਇਹ ਗੁਰੂ ਸਾਹਿਬ ਮਹਾਰਾਜ ਸਾਨੂੰ ਫ੍ਰੀ ਦੇ ਰਹੇ ਨੇ, ਪਰਮਾਤਮਾ ਫ੍ਰੀ ਦੇ ਰਿਹਾ ਹੈ, ਸਾਡੇ ਤੋਂ ਮੁੱਲ ਨਹੀਂ ਲੈਂਦਾ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਗੁਰ ਕਾ ਸ਼ਬਦ ਰਤਨ ਹੈ, ਹੀਰੇ ਚਿੱਤ ਜੜਾਓ। ਸ਼ਬਦ ਰਤਨ ਜਿਤ ਮਨ ਲਾਗਾ ਇਹੀ ਹੋਆ ਸੁਆਉ। ਜਿਨ੍ਹਾਂ ਦਾ ਤੇ ਸ਼ਬਦ ਦੇ ਨਾਲ, ਬਾਣੀ ਦੇ ਨਾਲ ਪ੍ਰੇਮ ਹੈ, ਉਹ ਤੇ ਮਨ ਨੀਵਾਂ ਕਰਕੇ ਆਉਂਦੇ ਨੇ। ਆਪਾਂ ਪੜ੍ਹੀ ਜਾ ਰਹੇ ਹਾਂ, ਮਨ ਨੀਵਾਂ, ਸਿੱਖਾਂ ਦਾ ਮਨ ਨੀਵਾਂ, ਬਹੁਤ ਉੱਚੀ। ਕਈ ਤੇ ਹੰਕਾਰ ਦੇ ਵਿੱਚ ਹੀ ਆਉਂਦੇ ਨੇ ਕਿ ਮੈਂ ਆ, ਮੈਂ ਕਰ ਰਿਹਾ, ਮੈਥੋਂ ਬਿਨਾਂ ਤਾਂ ਹੋਣਾ ਨਹੀਂ। ਇੱਥੇ ਕਈ ਆਏ, ਕਈ ਗਏ, ਅੱਜ ਮੈਂ ਇੱਥੇ ਬੈਠਾ ਹਾਂ, ਕਈ ਹੋਰ ਇੱਥੇ ਬਹਿ ਕੇ ਚਲੇ ਗਏ। ਇਸੇ ਤਰ੍ਹਾਂ ਹੀ ਇਹ ਜਿਹੜੇ ਆ ਚੱਲਦੇ ਰਹਿੰਦੇ ਨੇ। ਜੀਵ ਸੋਚਦਾ ਹੈ ਮੈਂ ਕਰਦਾ ਹਾਂ, ਪਰ ਇਹ ਸੰਸਾਰ ਜਿਹੜਾ ਹੈ ਜੁਗਾ ਜੁਗਾਂਤਰਾਂ ਤੋਂ ਇਸੇ ਤਰ੍ਹਾਂ ਹੀ ਚੱਲ ਰਿਹਾ ਹੈ। ਕਈ ਜੀਵ ਆਉਂਦੇ ਨੇ, ਕਈ ਜਾਂਦੇ ਨੇ। ਇਹ ਖੇਲ ਹੈ, ਆਵਣ ਜਾਵਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਇਹ ਪਰਮਾਤਮਾ ਨੇ ਇੱਕ ਖੇਡ ਰਚਿਆ ਹੈ, ਕੋਈ ਜੰਮਦਾ ਹੈ, ਕੋਈ ਮਰਦਾ ਹੈ, ਕੋਈ ਆਉਂਦਾ ਹੈ, ਜਾਂਦਾ, ਇਸੇ ਤਰ੍ਹਾਂ ਹੀ ਸੰਸਾਰ ਚੱਲਦਾ ਹੈ। ਇਹ ਕੋਈ ਵੀ ਕੰਮ ਰੁਕੇ ਨਹੀਂ ਕਦੇ। ਇਸ ਕਰਕੇ ਮਹਾਰਾਜ ਕਹਿੰਦੇ ਨੇ, ਵੱਧ ਤੋਂ ਵੱਧ ਤੁਸੀਂ ਪਰਮੇਸ਼ਰ ਦਾ ਨਾਮ ਜਪੋ, ਸਿਮਰਨ ਕਰੋ, ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।